Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਖੀਰ ਪੂੜੇ। ਖੀਰ ਪੂੜੇ ਸਾਉਣ ਦੇ ਮਹੀਨੇ ਹਰ ਘਰ ਵਿੱਚ ਬਣਾਏ ਜਾਂਦੇ ਨੇ। ਇਹ ਆਪਾਂ ਨੂੰ ਖੀਰ ਨਾਲ ਬਹੁਤ ਟੇਸਟੀ ਲੱਗਦੇ ਨੇ, ਅੰਬ ਦੇ ਅਚਾਰ ਨਾਲ ਬਹੁਤ ਟੇਸਟੀ ਲੱਗਦੇ ਨੇ। ਖੀਰ ਲਈ ਆਪਾਂ ਅੱਧੀ ਕੌਲੀ ਚੌਲਾਂ ਦੀ ਲਈ ਆ। ਜਿਹੜੇ ਆਪਾਂ ਚੌਲ ਲਏ ਨੇ, ਆਪਾਂ ਟੋਟਾ ਚੌਲ ਲਏ ਨੇ। ਇਹ ਆਪਾਂ ਅੱਧਾ ਘੰਟਾ ਪਹਿਲਾਂ ਭਿਉਂਤੇ ਸੀ, ਚੌਲ ਆਪਣੇ ਨਰਮ ਹੋ ਗਏ। ਇੱਕ ਕੌਲੀ ਆਪਾਂ ਚੀਨੀ ਦੀ ਲਈ ਆ। ਚੀਨੀ ਆਪਾਂ ਮਿੱਠਾ ਸਵਾਦ ਅਨੁਸਾਰ ਪਾ ਸਕਦੇ ਹਾਂ। ਇੱਕ ਲੀਟਰ ਆਪਾਂ ਦੁੱਧ ਲਿਆ, ਦੁੱਧ ਨੂੰ ਆਪਾਂ ਉਬਾਲੀ ਦੇ ਲਈ। ਪੂੜਿਆਂ ਲਈ ਆਪਾਂ ਇੱਕ ਕੌਲੀ ਗੁੜ ਦੀ ਲਈ ਆ। ਦੋ ਕੌਲੀਆਂ ਆਪਾਂ ਕਣਕ ਦੇ ਆਟੇ ਦੀਆਂ ਲਈਆਂ ਨੇ। ਕਣਕ ਦਾ ਆਟਾ ਆਪਾਂ ਛਾਣ ਲਿਆ। ਅੱਧਾ ਚਮਚਾ ਆਪਾਂ ਸੌਂਫ ਦੇ ਪਾਊਡਰ ਦਾ ਪਾਵਾਂਗੇ। ਗੁੜ ਭਿਉਣ ਲਈ ਆਪਾਂ ਖੁੱਲ੍ਹਾ ਭਾਂਡਾ ਲਵਾਂਗੇ, ਆਪਾਂ ਭਿਓਵਾਂਗੇ। ਇੱਕ ਕੌਲੀ ਆਪਾਂ ਗਰਮ ਪਾਣੀ ਦੀ ਪਾਵਾਂਗੇ ਇਹਦੇ ਵਿੱਚ, ਗੁੜ 'ਚ। ਗੁੜ ਨੂੰ ਮਿਕਸ ਕਰਕੇ ਆਪਾਂ ਅੱਧਾ ਘੰਟਾ ਗੁੜ ਨੂੰ ਭਿੱਜਿਆ ਰਹਿਣ ਦੇਵਾਂਗੇ ਇਸ ਤਰ੍ਹਾਂ ਹੀ। ਹੁਣ ਆਪਾਂ ਖੀਰ ਲਈ ਇੱਕ ਭਾਂਡਾ ਲਵਾਂਗੇ, ਪਤੀਲਾ। ਪਤੀਲੇ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾਇਆ ਪਹਿਲਾਂ, ਵੀ ਆਪਣਾ ਦੁੱਧ ਥੱਲੇ ਨਾ ਲੱਗੇ। ਹੁਣ ਆਪਾਂ ਦੁੱਧ ਪਾ ਦੇਵਾਂਗੇ ਇਹਦੇ ਵਿੱਚ। ਚੌਲ ਵੀ ਪਾ ਦੇਵਾਂਗੇ ਵਿੱਚ ਹੀ। ਹੁਣ ਆਪਾਂ ਇਹਨਾਂ ਨੂੰ ਗੈਸ ਤੇ ਰੱਖ ਦੇਵਾਂਗੇ ਖੀਰ ਨੂੰ। ਖੀਰ ਆਪਾਂ ਗੈਸ ਤੇ ਰੱਖਤੀ। ਆਪਾਂ ਪੰਦਰਾਂ ਵੀਹ ਮਿੰਟ ਖੀਰ ਨੂੰ ਬਣਾਵਾਂਗੇ। ਸਾਉਣ ਦੇ ਮਹੀਨੇ 'ਚ ਹਰ ਘਰ ਵਿੱਚ ਖੀਰ ਪੂੜੇ ਬਣਾਏ ਜਾਂਦੇ ਨੇ। ਖੀਰ ਆਪਣੀ ਰਿੱਝਣ ਲੱਗ ਗਈ। ਉਦੋਂ ਤੱਕ ਆਪਣੀ ਖੀਰ ਰਿੱਝਦੀ ਆ, ਉਦੋਂ ਤੱਕ ਆਪਾਂ ਪੂੜਿਆਂ ਲਈ ਆਟਾ ਬਣਾ ਕੇ ਤਿਆਰ ਕਰਾਂਗੇ। ਅੱਧੇ ਘੰਟੇ ਬਾਅਦ ਆਪਾਂ ਗੁੜ ਨੂੰ ਦੇਖਾਂਗੇ, ਗੁੜ ਆਪਣਾ ਮਿਕਸ ਹੋ ਗਿਆ। ਹੁਣ ਆਪਾਂ ਪਹਿਲਾਂ ਗੁੜ ਨੂੰ ਪੁਣਾਂਗੇ, ਖਾਲੀ ਭਾਂਡਾ ਲਵਾਂਗੇ, ਚਾਹ ਪੌਣੀ ਦੇ ਨਾਲ ਪੁਣਾਂਗੇ। ਪੁਣੇ ਤੇ ਜਿਹੜਾ ਡੱਕਾ ਡੁੱਕਾ ਹੁੰਦਾ ਗੁੜ ਚੋਂ ਨਿਕਲ ਜਾਂਦਾ। ਹੁਣ ਆਪਾਂ ਉਹੀ ਭਾਂਡੇ 'ਚ ਆਪਾਂ ਪਾ ਲਵਾਂਗੇ ਗੁੜ ਨੂੰ। ਆਪਾਂ ਇਹਦੇ ਵਿੱਚ ਆਟਾ ਪਾ ਦੇਵਾਂਗੇ। ਦੋ ਕੌਲੀਆਂ ਆਟੇ ਦੀਆਂ ਪਾਵਾਂਗੇ ਆਪਾਂ।
ਅੱਧਾ ਚਮਚਾ ਆਪਾਂ ਸੌਂਫ ਦਾ ਪਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਆਟੇ ਨੂੰ ਆਪਾਂ ਗੁੜ 'ਚ। ਜਿਹੜੀਆਂ ਕੌਲੀਆਂ ਆਪਾਂ ਆਟੇ ਦੀਆਂ ਪਾਈਆਂ ਨੇ, ਉਹੀ ਕੌਲੀ 'ਚ ਆਪਾਂ ਪਾਣੀ, ਇੱਕ ਕੌਲੀ ਪਾਣੀ ਦੀ ਲਈ ਆ। ਪਾਣੀ ਪਾ ਕੇ ਆਪਾਂ ਮਿਕਸ ਕਰਾਂਗੇ। ਆ ਵੀ ਪਾਣੀ ਪਾ ਦੇਵਾਂਗੇ ਆਪਾਂ। ਆਟੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਨਾ, ਆਟੇ 'ਚ ਕੋਈ ਆਪਣੇ 'ਚ ਗੱਠ ਨਾ ਹੋਵੇ। ਇੱਕ ਕੌਲੀ ਆਪਾਂ ਪਾਣੀ ਦੀ ਪਾਤੀ ਇਹਦੇ ਵਿੱਚ। ਪੂੜਿਆਂ ਲਈ ਬੈਟਰ ਆਪਣਾ ਤਿਆਰ ਆ। ਇਸ ਤਰ੍ਹਾਂ ਦਾ ਬੈਟਰ ਹੋਣਾ ਚਾਹੀਦਾ, ਆਪਣੇ ਕੋਈ ਵਿੱਚ ਇਹਦੇ ਗੱਠ ਨਹੀਂ ਹੋਣੀ ਚਾਹੀਦੀ ਆਟੇ ਦੀ। ਪੂੜੇ ਬਣਾਉਣ ਲਈ ਆਪਾਂ ਸਰ੍ਹੋਂ ਦਾ ਤੇਲ ਲਿਆ, ਪਿੱਪਲ ਦੇ ਪੱਤੇ ਲਏ ਨੇ ਤੇ ਆਪਾਂ ਕਾਟਨ ਲਈ ਆ। ਹੁਣ ਆਪਾਂ ਪੂੜੇ ਬਣਾਵਾਂਗੇ। ਖੀਰ ਵੀ ਆਪਣੀ ਬਣਨ ਵਾਲੀ ਆ। ਪੰਜ ਸੱਤ ਮਿੰਟ ਆਪਾਂ ਖੀਰ ਨੂੰ ਹੋਰ ਬਣਾਵਾਂਗੇ। ਚੰਗੀ ਤਰ੍ਹਾਂ ਦੁੱਧ 'ਚ ਚੌਲ ਮਿਕਸ ਹੋ ਜਾਣ, ਫਿਰ ਆਪਾਂ ਮਿੱਠਾ ਪਾਵਾਂਗੇ। ਜਿਹੜੇ ਆਪਾਂ ਪੂੜੇ ਬਣਾਵਾਂਗੇ, ਲੋਹੇ ਦੇ ਤਵੇ ਤੇ ਪੂੜੇ ਬਣਾਵਾਂਗੇ। ਤਵਾ ਆਪਣਾ ਗਰਮ ਆ। ਹੁਣ ਆਪਾਂ ਇਹਦੇ ਤੇ ਪਹਿਲਾਂ ਤੇਲ ਲਾਵਾਂਗੇ ਸਾਰੇ ਤਵੇ ਤੇ। ਬੈਟਰ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਦੋ ਕੜਛੀਆਂ ਆਪਾਂ ਪਾਵਾਂਗੇ ਤਵੇ ਤੇ। ਹੁਣ ਆਪਾਂ ਪਿੱਤਲ ਦੇ ਪੱਤੇ ਦੇ ਨਾਲ ਇਹਨੂੰ ਇਸ ਤਰ੍ਹਾਂ ਫੈਲਾਵਾਂਗੇ। ਪੂੜੇ ਨੂੰ ਫੈਲਾ ਕੇ ਆਪਾਂ ਇਹਦੇ ਉੱਪਰ ਸਰ੍ਹੋਂ ਦਾ ਤੇਲ ਲਾਵਾਂਗੇ ਕਾਟਨ ਦੇ ਨਾਲ।
ਹੁਣ ਆਪਾਂ ਹੌਲੀ ਹੌਲੀ ਪੂੜੇ ਨੂੰ ਥੱਲਾਂਗੇ। ਇੱਧਰ ਵੀ ਆਪਾਂ ਥੋੜ੍ਹਾ ਥੋੜ੍ਹਾ ਲਾ ਦਾਂਗੇ ਤੇਲ। ਚੰਗੀ ਤਰ੍ਹਾਂ ਦੋਵੇਂ ਪਾਸੇ ਪੂੜੇ ਦੇ ਆਪਾਂ ਸੇਕ ਲਵਾਂਗੇ ਪੂੜੇ ਨੂੰ। ਪੂੜਾ ਆਪਣਾ ਬਣ ਕੇ ਤਿਆਰ ਆ। ਹੁਣ ਆਪਾਂ ਇਹਨੂੰ ਪਲੇਟ 'ਚ ਕੱਢਾਂਗੇ, ਦੂਸਰਾ ਪੂੜਾ ਪਾਵਾਂਗੇ। ਉਸੇ ਤਰ੍ਹਾਂ ਹੀ ਆਪਾਂ ਤੇਲ ਲਾਵਾਂਗੇ ਤਵੇ ਨੂੰ, ਬੈਟਰ ਨੂੰ ਮਿਕਸ ਕਰਕੇ ਤਵੇ ਤੇ ਪਾਵਾਂਗੇ। ਪੂੜੇ ਨੂੰ ਫੇਰ ਆਪਾਂ ਫੈਲਾਵਾਂਗੇ। ਇਹਦੇ ਵੀ ਆਪਾਂ ਇਸ ਤਰ੍ਹਾਂ ਤੇਲ ਲਾ ਦੇਵਾਂਗੇ ਆਲੇ ਦੁਆਲੇ, ਉੱਪਰ ਵੀ ਥੋੜ੍ਹਾ ਥੋੜ੍ਹਾ ਲਾਵਾਂਗੇ ਤੇਲ ਪੂੜੇ ਦੇ। ਦੋਵੇਂ ਪਾਸੇ ਆਪਾਂ ਸੇਕ ਲਵਾਂਗੇ ਚੰਗੀ ਤਰ੍ਹਾਂ ਨਾਲ। ਇਸ ਤਰ੍ਹਾਂ ਆਪਾਂ ਸਾਰੇ ਪੂੜੇ ਬਣਾ ਕੇ ਤਿਆਰ ਕਰਾਂਗੇ। ਪੂੜਾ ਜਦੋਂ ਇਸ ਤਰ੍ਹਾਂ ਦਾ ਆਪਾਂ ਨੂੰ ਉੱਤੇ ਦਿਸੇ, ਆਪਾਂ ਫੇਰ ਸਾਈਡ ਚੇਂਜ ਕਰਨੀ ਆ ਪੂੜੇ ਦੀ। ਪੂੜੇ ਆਪਾਂ ਸਾਰੇ ਬਣਾ ਲਏ। ਖੀਰ ਵੀ ਆਪਣੀ ਬਣ ਗਈ। ਹੁਣ ਆਪਾਂ ਖੀਰ 'ਚ ਮਿੱਠਾ ਪਾਵਾਂਗੇ। ਮਿੱਠਾ ਆਪਾਂ ਸਵਾਦ ਅਨੁਸਾਰ ਪਾਵਾਂਗੇ ਮਿੱਠਾ।
ਆਪਾਂ ਥੋੜ੍ਹੀ ਜਿਹੀ ਸੌਗੀ ਲਈ ਆ, ਛੇ ਸੱਤ ਆਪਾਂ ਬਦਾਮ ਲਏ ਸੀਗੇ, ਆਪਾਂ ਬਦਾਮ ਕੱਟ ਲਏ, ਹੁਣ ਆਪਾਂ ਇਹ ਵੀ ਪਾ ਦੇਵਾਂਗੇ ਵਿੱਚ। ਖੀਰ ਨੂੰ ਥੋੜ੍ਹਾ ਜਿਹਾ ਸੇਕ ਲਵਾਵਾਂਗੇ ਆਪਾਂ ਹੋਰ, ਪੰਜ ਕੁ ਮਿੰਟ ਖੀਰ ਨੂੰ ਹੋਰ ਬਣਾਵਾਂਗੇ। ਖੀਰ ਆਪਣੀ ਬਣ ਗਈ। ਆਪਾਂ ਖੀਰ ਨੂੰ ਪੰਜ ਮਿੰਟ ਸੇਕ ਲਵਾ ਲਿਆ। ਹੁਣ ਆਪਾਂ ਭਾਂਡੇ 'ਚ ਕੱਢਾਂਗੇ ਖੀਰ ਨੂੰ। ਖੀਰ ਪੂੜੇ ਬਣ ਕੇ ਆਪਣੇ ਤਿਆਰ ਨੇ। ਬਹੁਤ ਵਧੀਆ ਆਪਣੇ ਖੀਰ ਪੂੜੇ ਬਣੇ ਨੇ। ਪੂੜੇ ਆਪਣੇ ਬਿਲਕੁਲ ਨਰਮ ਬਣੇ ਨੇ। ਆਪਾਂ ਇਹਨਾਂ ਨੂੰ ਅੰਬ ਦੇ ਅਚਾਰ ਨਾਲ ਵੀ ਖਾ ਸਕਦੇ ਹਾਂ। ਅੰਬ ਦੇ ਅਚਾਰ ਨਾਲ ਬਹੁਤ ਟੇਸਟੀ ਲੱਗਦੇ ਨੇ, ਖੀਰ ਨਾਲ ਬਹੁਤ ਟੇਸਟੀ ਲੱਗਦੇ ਨੇ। ਹੋਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।